ਯੂਪੀਐਸਸੀ ਦਾ ਟੈਸਟ ਕਰਨਾ ਹਰ ਇੱਕ ਉਮੀਦਵਾਰ ਦਾ ਸੁਪਨਾ ਹੁੰਦਾ ਹੈ, ਪਰ ਅੱਜ ਅਸੀਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਾਂਗੇ ਤਿੰਨ ਸਕੀਆਂ ਭੈਣਾਂ ਦੀ। ਇਹ ਹਰਿਆਣਾ ਸੂਬੇ ਦੇ ਨਾਲ ਸੰਬੰਧ ਰੱਖਦੀਆਂ ਨੇ। ਇਹ ਤਿੰਨ ਸਕੀਆਂ ਭੈਣਾਂ IAS ਅਫਸਰ ਤਾਂ ਬਣੀਆਂ ਹੀ ਨੇ, ਪਰ ਨਾਲ ਹੀ ਇਹ ਤਿੰਨ ਸਕੀਆਂ ਭੈਣਾਂ ਜਿਹੜੀ ਹੈ ਹਰਿਆਣਾ ਦੇ ਮੁੱਖ ਸਕੱਤਰ ਦੇ ਵਜੋਂ ਵੀ ਇਹਨਾਂ ਨੇ ਅਹੁਦਾ ਸੰਭਾਲਿਆ ਹੈ। ਤੇ ਇਤਫਾਕ ਵਾਲੀ ਗੱਲ ਇਹ ਹੈ ਕਿ IAS ਬਣਨ ਤੋਂ ਬਾਅਦ ਤਿੰਨੇ ਭੈਣਾਂ ਜਿਹੜੀਆਂ ਨੇ ਇੱਕ ਹੀ ਅਹੁਦੇ ਦੇ ਉੱਤੇ ਇਹਨਾਂ ਨੇ ਸੇਵਾ ਨਿਭਾਈ ਹੈ। ਚਰਚਾਵਾਂ ਇਹਨਾਂ ਦੀਆਂ ਕਾਫੀ ਜ਼ਿਆਦਾ ਹੈ ਤੇ ਨਾਲ ਹੈਰਾਨੀ ਵਾਲੀ ਗੱਲ ਇਹ ਹੈ ਕਿ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਪਰਿਵਾਰ ਵਸਦਾ ਹੈ ਤੇ ਉਸ ਤੋਂ ਬਾਅਦ ਜਦੋਂ ਪੰਜਾਬ ਤੇ ਹਰਿਆਣਾ ਦੀ ਵੰਡ ਹੁੰਦੀ ਹੈ ਤੇ ਪਰਿਵਾਰ ਹਰਿਆਣਾ ਦੇ ਵਿੱਚ ਚਲਾ ਜਾਂਦਾ ਹੈ ਤੇ ਤਿੰਨ ਸਕੀਆਂ ਭੈਣਾਂ ਕਿਵੇਂ ਮਿਹਨਤ ਕਰਕੇ ਅਫਸਰ ਬਣਦੀਆਂ ਨੇ ਤੇ ਬਾਅਦ ਵਿੱਚ ਹਰਿਆਣਾ ਦੇ ਮੁੱਖ ਸਕੱਤਰ ਦੇ ਅਹੁਦੇ ਨੂੰ ਵੀ ਸੰਭਾਲਦੀਆਂ ਨੇ। ਇਹ ਤਿੰਨ ਸਕੀਆਂ ਭੈਣਾਂ ਦੀ ਅਸੀਂ ਗੱਲ ਕਰਦੇ ਹਾਂ, ਉਹ ਕਿਹੜੀਆਂ ਤਿੰਨ ਸਕੀਆਂ ਭੈਣਾਂ ਹੈ ਤੇ ਇਹਨਾਂ ਦੇ ਮਾਤਾ-ਪਿਤਾ ਕੀ ਕੰਮ ਕਰਦੇ ਸੀ, ਇਸ ਬਾਰੇ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਂ ਇਹਨਾਂ ਤਿੰਨ ਸਕੀਆਂ ਭੈਣਾਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਨੇ IAS ਅਫਸਰ ਬਣਨ ਤੋਂ ਬਾਅਦ ਹਰਿਆਣਾ ਦੇ ਮੁੱਖ ਸਕੱਤਰ ਦੇ ਅਹੁਦੇ ਵਜੋਂ ਵੀ ਆਪਣੀਆਂ ਸੇਵਾਵਾਂ ਨਿਭਾਈਆਂ ਨੇ। ਇਹਨਾਂ ਦੇ ਨਾਮ ਨੇ, ਸਭ ਤੋਂ ਵੱਡੀ ਦਾ ਨਾਂ ਹੈ keshni anand arora ਤੇ ਉਸ ਤੋਂ ਬਾਅਦ ਹੈ ਮੀਨਾਕਸ਼ੀ ਚੌਧਰੀ ਤੇ ਤੀਸਰੀ ਦਾ ਨਾਮ ਹੈ urvashi gulati। ਇਹ ਤਿੰਨੋਂ ਭੈਣਾਂ ਲੈਕਚਰਾਰ ਦੀਆਂ ਧੀਆਂ ਸੀ ਤੇ ਤਿੰਨਾਂ ਭੈਣਾਂ ਨੇ ਅਫਸਰ ਤਾਂ ਬਣੀਆਂ ਹੀ ਨੇ ਤੇ ਨਾਲ ਹੀ ਸ਼ੁਰੂਆਤ ਉਦੋਂ ਹੁੰਦਾ ਹੈ ਜਦੋਂ 1983 ਬੈਚ ਦੀ IAS ਅਫਸਰ, ਜਿਨ੍ਹਾਂ ਨੇ ਹਰਿਆਣਾ ਦਾ ਮੁੱਖ ਅਹੁਦੇ ਤੇ ਵਜੋਂ ਸੇਵਾਵਾਂ ਵੀ ਨਿਭਾਈਆਂ, ਪਰ ਜਦੋਂ ਪੰਜਾਬ ਤੇ ਹਰਿਆਣਾ ਦੀ ਵੰਡ ਹੁੰਦੀ ਹੈ ਉਸ ਵੇਲੇ ਧੀਆਂ ਨੂੰ ਇੰਨਾ ਜ਼ਿਆਦਾ ਨਹੀਂ ਪੜ੍ਹਾਇਆ ਜਾਂਦਾ ਸੀ। 10ਵੀਂ ਜਮਾਤ ਪੜ੍ਹਾਉਣ ਤੋਂ ਬਾਅਦ ਜਾਂ ਤਾਂ ਉਹਨਾਂ ਦੇ ਵਿਆਹ ਕਰਵਾ ਦਿੱਤੇ ਜਾਂਦੇ ਸੀ ਜਾਂ ਫਿਰ ਉਹਨਾਂ ਨੂੰ ਘਰ ਦੇ ਵਿੱਚ ਹੀ ਰੱਖਿਆ ਜਾਂਦਾ ਸੀ। ਪਰ ਇਹਨਾਂ ਦੀਆਂ ਮਾਤਾ ਨੂੰ ਇਹ ਪਤਾ ਸੀ ਕਿ ਸਿੱਖਿਆ ਦਾ ਮੁੱਲ ਬਹੁਤ ਜ਼ਿਆਦਾ ਹੈ ਤੇ ਨਾਲ ਪਿਤਾ ਲੈਕਚਰਾਰ ਸੀ ਤੇ ਇਸ ਕਰਕੇ ਇਹਨਾਂ ਨੇ ਆਪਣੀ ਪੜ੍ਹਾਈ ਨੂੰ ਜਾਰੀ ਰੱਖਿਆ ਤੇ ਉਸ ਤੋਂ ਬਾਅਦ ਆਪਣੀ ਅੱਗੇ ਦੀ ਜਿਹੜੀ ਹੈ ਪੜ੍ਹਾਈ ਪੂਰੀ ਕਰਕੇ UPSC ਦੀ ਤਿਆਰੀ ਕੀਤੀ ਹੈ। ਤਾਂ ਗੱਲ ਕਰੀਏ ਜਿਹੜੇ ਕੇਸ਼ਨੀ ਦੀ, ਤਾਂ ਉਹਨਾਂ ਦੇ ਵੱਲੋਂ ਜਦੋਂ IAS ਅਫਸਰ ਬਣੇ ਹੈ ਤਾਂ ਹਰਿਆਣਾ ਦੀ ਟੌਪਰ ਵੀ ਰਹੇ ਨੇ ਆਪਣੇ UPSC batch ਦੀ ਤੇ ਨਾਲ ਉਹਨਾਂ ਦੇ ਵੱਲੋਂ ਜਦੋਂ ਹਰਿਆਣਾ ਦਾ ਸੂਬਾ ਗਠਨ ਹੁੰਦਾ ਹੈ ਤਾਂ 16 ਅਪ੍ਰੈਲ 1990 ਨੂੰ ਰਾਜ ਦੀ ਉਹ ਪਹਿਲੀ ਮਹਿਲਾ ਡਿਪਟੀ ਕਮਿਸ਼ਨਰ ਦੇ ਵਜੋਂ ਵੀ ਅਹੁਦਾ ਸੰਭਾਲਦੀ ਹੈ। ਕੇਸ਼ਨੀ ਤੋਂ ਪਹਿਲਾਂ ਉਹਨਾਂ ਦੀ ਭੈਣ ਮੀਨਾਕਸ਼ੀ ਨੇ ਹਰਿਆਣਾ ਦੇ ਮੁੱਖ ਸਕੱਤਰ ਦੇ ਵਜੋਂ ਚਾਰਜ ਸੰਭਾਲਿਆ ਸੀ। ਉਹ 1969 ਬੈਚ ਦੀ IAS ਅਧਿਕਾਰੀ ਸੀ ਤੇ 8 ਨਵੰਬਰ 2005 ਤੋਂ 30 ਅਪ੍ਰੈਲ 2006 ਤੱਕ ਆਪਣੇ ਅਹੁਦੇ ਤੇ ਰਹੇ। ਉਸ ਤੋਂ ਬਾਅਦ ਤੀਸਰੀ ਭੈਣ ਦੀ ਗੱਲ ਕਰਦੇ ਆ, 1975 ਬੈਚ ਦੀ IAS ਅਧਿਕਾਰੀ ਸੀ ਤੇ ਉਹਨਾਂ ਨੇ 31 ਅਕਤੂਬਰ 2019 ਤੋਂ 31 ਮਾਰਚ 2012 ਤੱਕ ਇਹ ਅਹੁਦੇ ਦੇ ਉੱਤੇ ਜ਼ਿੰਮੇਵਾਰੀ ਨਿਭਾਈ ਹੈ। ਤੇ ਹਰਿਆਣਾ ਦੀਆਂ ਇਹ ਤਿੰਨ ਸਕੀਆਂ ਭੈਣਾਂ ਸੀ ਜਿਨ੍ਹਾਂ ਦੇ ਵੱਲੋਂ ਹਰਿਆਣਾ ਦੇ ਮੁੱਖ ਸਕੱਤਰ ਦੇ ਅਹੁਦੇ ਦੇ ਚਾਰਜ ਸੰਭਾਲਿਆ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਇਹ ਤਿੰਨੋਂ ਸਕੀਆਂ ਭੈਣਾਂ ਜਿਹੜੀਆਂ ਨੇ IAS ਅਫਸਰ ਬਣਦੀ ਹੈ। ਵੱਡੀ ਭੈਣ ਮਹਿਲਾ ਕਮਿਸ਼ਨਰ ਜਿਹੜੀ ਹੈ ਹਰਿਆਣਾ ਦੀ ਪਹਿਲੀ ਬਣਦੀ ਹੈ। ਮਾਪੇ ਕਾਫੀ ਜ਼ਿਆਦਾ ਖੁਸ਼ ਵੀ ਨਜ਼ਰ ਆਉਂਦੇ ਹੈ। ਪੰਜਾਬ ਜੋ ਪਾਕਿਸਤਾਨ ਤੋਂ ਇਹ ਪਰਿਵਾਰ ਆਇਆ ਰਿਪੋਰਟਸ ਦੇ ਮੁਤਾਬਿਕ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਜਿਹੜਾ ਪਰਿਵਾਰ ਹੈ ਵਸ ਜਾਂਦਾ ਹੈ। ਪਰ ਗੱਲ ਇਹ ਸੀ ਕਿ ਮਾਪਿਆਂ ਨੂੰ ਇਹ ਪਤਾ ਸੀ ਕਿ ਧੀਆਂ ਦੀ ਸਿੱਖਿਆ ਦਾ ਮਹੱਤਵ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਧੀਆਂ ਨੂੰ ਅੱਗੇ ਨਿਰੰਤਰ ਪੜ੍ਹਾਇਆ ਹੈ ਤੇ ਬਾਅਦ ਵਿੱਚ ਡਿਗਰੀ ਜਦੋਂ ਹੋ ਜਾਂਦੀ ਹੈ ਤੇ ਧੀਆਂ ਨੂੰ UPSC ਕਰਨ ਦੀ ਜਿਹੜੀ ਹੈ ਉਹ ਕਹਿੰਦੇ ਨੇ ਕਿ ਤੁਸੀਂ UPSC ਦੀ ਤਿਆਰੀ ਕਰੋ। ਤਾਂ ਇੱਕ ਦੂਸਰੇ ਨੂੰ ਦੇਖ ਕੇ ਇਹ ਤਿੰਨੋਂ ਧੀਆਂ ਜਿਹੜੀਆਂ ਹੈ ਉਹ ਆਪਣੀ ਪੜ੍ਹਾਈ ਜਾਰੀ ਰੱਖਦੀਆਂ ਨੇ। ਪਹਿਲਾਂ ਵੱਡੀ ਭੈਣ ਅਫਸਰ ਬਣਦੀ ਹੈ ਤੇ ਵੱਡੀ ਨੂੰ ਦੇਖ ਕੇ ਦੋਵਾਂ ਨੂੰ ਹੌਸਲਾ ਮਿਲਦਾ ਹੈ ਤੇ ਦੋਵਾਂ ਦੇ ਵੱਲੋਂ ਤਿਆਰੀ ਕੀਤੀ ਜਾਂਦੀ ਹੈ ਤੇ ਤਿੰਨਾਂ ਦੇ ਵੱਲੋਂ ਜਦੋਂ IAS ਅਫਸਰ ਦਾ ਟੈਸਟ ਕਲੀਅਰ ਕੀਤਾ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਮਾਹੌਲ ਤੇ ਰਿਸ਼ਤੇਦਾਰ ਵੀ ਕਾਫੀ ਖੁਸ਼ ਹੁੰਦੇ ਨੇ। ਤੇ ਉਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਉਸ ਸਮੇਂ ਆਪਣੀ ਧੀਆਂ ਨੂੰ ਰੋਕ ਦਿੰਦੇ ਤਾਂ ਅੱਜ ਸਾਡੀਆਂ ਧੀਆਂ ਇਸ ਕਦਰ ਇਸ ਮੁਕਾਮ ਤੇ ਨਹੀਂ ਪਹੁੰਚਦੀਆਂ, ਤੇ ਨਹੀਂ ਤਾਂ ਇਹ ਵੀ ਆਮ ਕੁੜੀਆਂ ਵਾਂਗ ਰਹਿ ਜਾਂਦੀ ਹੈ ਜਿਨ੍ਹਾਂ ਦਾ 10ਵੀਂ ਤੋਂ ਬਾਅਦ ਵਿਆਹ ਕਰ ਦਿੱਤਾ ਜਾਂਦਾ ਤੇ ਕਿਸੇ ਦੇ ਘਰ ਨੂੰ ਸੰਭਾਲਦੀਆਂ। ਅੱਜ ਇਹ ਆਪਣਾ ਘਰ ਤੇ ਨਾਲ ਹੀ ਵੱਡੇ ਅਹੁਦੇ ਵੀ ਉੱਤੇ ਸੇਵਾਵਾਂ ਨਿਭਾ ਰਹੀਆਂ ਨੇ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।